ਮੇਰਾ ਨਾਮ ਸੀਮਾ ਸੈਣੀ ਹੈ। ਮੈਂ ਰੋਪੜ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਪਿਛਲੇ ਤਕਰੀਬਨ 1 ਸਾਲ ਤੋਂ ਮੈਂ ਆਮ ਆਦਮੀ ਕਲੀਨਿਕ ਮਿੰਨੀ ਸਕੱਤਰੇਤ ਵਿੱਚ ਆਪਣੀ ਸੇਵਾਵਾਂ ਨਿਭਾ ਰਹੀ ਹਾਂ। ਇੱਥੇ ਕੰਮ ਕਰਨਾ ਅਤੇ ਮਰੀਜ਼ਾਂ ਦੀ ਸੇਵਾ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ ਹੈ। ਸਾਡੇ ਕੋਲ ਜ਼ਿਆਦਾਤਰ ਮਰੀਜ਼ ਮੁਲਾਜ਼ਮ ਹੀ ਆਉਂਦੇ ਨੇ, ਕਿਉਂਕਿ ਇੱਥੇ ਨੌਕਰੀ ਪੇਸ਼ਾ ਹੋਰ ਵਿਭਾਗ ਸਾਡੇ ਅਧੀਨ ਬਹੁਤ ਹਨ। ਇੱਥੇ ਸਾਡੇ ਕੋਲ ਤਕਰੀਬਨ 80 ਦਵਾਵਾਂ ਹਨ, ਜੋ ਕਿ ਬਿਲਕੁਲ ਹੀ ਮੁਫਤ ਅਸੀਂ ਮਰੀਜ਼ਾਂ ਨੂੰ ਦਿੰਦੇ ਹਾਂ ਅਤੇ ਤਕਰੀਬਨ 40 ਤੋਂ ਜ਼ਿਆਦਾ ਟੈਸਟ ਬਿਲਕੁਲ ਹੀ ਫ੍ਰੀ ਆਫ ਕਾਸਟ ਕੀਤੇ ਜਾਂਦੇ ਨੇ। ਇਸ ਲਈ ਮਾਨ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਖੋਲ੍ਹੇ ਹਨ ਤੇ ਲੋਕਾਂ ਲਈ ਇਹ ਇੱਕ ਵਰਦਾਨ ਸਾਬਿਤ ਹੋ ਰਿਹਾ ਹੈ। ਇਹ ਆਮ ਆਦਮੀ ਕਲੀਨਿਕ ਖੁੱਲ੍ਹਣ ਨਾਲ ਗਰੀਬ ਲੋਕਾਂ ਦਾ ਤੇ ਹੋਰ ਜਿਹੜੇ ਮਿਡਲ ਕਲਾਸ ਲੋਕ ਹਨ, ਉਹਨਾਂ ਦਾ ਬਹੁਤ ਹੀ ਫਾਇਦਾ ਹੋ ਰਿਹਾ ਹੈ। ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਵਿੱਚ ਨਹੀਂ ਪੈਣਾ ਪੈ ਰਿਹਾ। ਸਿੱਧਾ ਹੀ ਮਰੀਜ਼ ਸਾਡੇ ਕੋਲ ਆਉਂਦਾ ਹੈ, ਦਵਾਈ ਲੈਂਦਾ ਹੈ ਤੇ ਜੇ ਕੋਈ ਉਹਨੂੰ ਹੋਰ ਜ਼ਿਆਦਾ ਪਰੇਸ਼ਾਨੀ ਹੈ ਤਾਂ ਉਸ ਦੇ ਨਿਸ਼ੁਲਕ ਟੈਸਟ ਕੀਤੇ ਜਾਂਦੇ ਹਨ। ਸਾਡੇ ਮਾਨ ਸਾਹਿਬ ਦੀ ਸਰਕਾਰ ਦਾ ਬਹੁਤ ਵੱਡਾ ਰੋਲ ਹੈ ਕਿ ਉਹਨਾਂ ਨੇ ਇਹ ਆਮ ਆਦਮੀ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਇੱਕ ਵਰਦਾਨ ਦੀ ਤਰ੍ਹਾਂ ਦਿੱਤੇ ਹਨ। ਇਹ ਕਲੀਨਿਕ ਨਾ ਹੀ ਚੱਲਦੇ ਰਹਿਣ, ਬਲਕਿ ਇਹਨਾਂ ਦੀ ਗਿਣਤੀ ਹੋਰ ਵੀ ਜ਼ਿਆਦਾ ਵਧੇ।